ਅੱਜ ਅ, ਗੁਰਦਾਸਪੁਰ ਸਹਿਕਾਰੀ ਜਿਹੜੀ ਖੰਡ ਮਿਲਜ਼ ਲਿਮਟਿਡ ਜਿਹੜੀ ਹੈ, ਉਹਦੇ 'ਚ ਪੰਜ ਹਜ਼ਾਰ ਟੀਸੀਡੀ ਤੱਕ ਦੀ ਸਮਰੱਥਾ ਦੀ ਰਿਫਾਈਨਡ ਸਲਫਰ ਰਹਿਤ ਸ਼ੂਗਰ ਮਿਲ ਨਵੀਂ ਤੇ ਕੋ ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਤੇ ਉੱਨੀ ਸੌ ਅੱਸੀ ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ, ਉਹ ਪ੍ਰਤੀ ਦਿਨ ਦੀ ਸਮਰੱਥਾ ਸਾਢੇ ਬਾਰਾਂ ਸੌ ਟਨ ਸੀ। ਸਤਾਸੀ ਦੇ ਵਿੱਚ ਦੋ ਹਜ਼ਾਰ ਟਨ ਪਰ ਡੇ ਹੋ ਗਈ ਸੀਗੀ ਤੇ ਇਸ ਵਕਤ ਇਸ ਮਿਲ ਦੇ ਵਿੱਚ ਇੱਕ ਸੀਜ਼ਨ ਦੀ ਪੱਚੀ ਲੱਖ ਕੁਇੰਟਲ ਗੰਨੇ ਦੀ ਜਿਹੜੀ ਪਿੜਾਈ ਕੀਤੀ ਜਾ ਸਕਦੀ ਹੈ। ਤੇ ਹੁਣ ਦੋ ਹਜ਼ਾਰ ਟੀ ਟੀਸੀਡੀ ਤੋਂ ਵਧਾ ਕੇ ਪੰਜ ਹਜ਼ਾਰ ਟੀਸੀਡੀ ਤੱਕ ਸਰਕਾਰ ਨੇ ਕੀਤੀ ਹੈ। ਤੇ ਇਹਦੇ ਨਾਲ ਜਿਹੜਾ ਇਸ ਵਕਤ ਅਠਾਈ ਸੌ ਪੰਜਾਹ, ਸਾਢੇ ਅਠਾਈ ਸੌ ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ, ਪਰ ਇਹ ਪ੍ਰੋਜੈਕਟ ਦੇ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ ਸੱਤ ਹਜ਼ਾਰ ਪੱਚੀ ਹੋਈ, ਲਗਭਗ ਤਿੰਨ ਗੁਣਾ ਕਿਸਾਨਾਂ ਦੀ ਗਿਣਤੀ ਵਧੂਗੀ। ਦੂਰ ਦੁਰਾਡੇ ਵਾਲੀਆਂ ਪ੍ਰਾਈਵੇਟ ਮਿੱਲਾਂ 'ਚ ਜਾਣ ਦੀ ਲੋੜ ਨਹੀਂ ਰਹਿਣੀ, ਉਹਦੇ ਨਾਲ ਟਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ, ਬਾਕੀ ਹੋਰ ਸਮੇਂ ਦੀ ਬਚਤ ਹੋਊਗੀ। ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਿਟੀ ਦੇ ਜਿਹੜਾ ਖ- ਅਹ ਜਿਹੜੀ ਖੰਡ ਅੱਜ ਤੁਸੀਂ ਇਹ ਸਲਫਰ ਰਹਿਤ ਜਿਹੜੀ ਲੋਕ ਅਰਪਿਤ ਕੀਤੀ ਹੈ, ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ ਸੌ ਤੋਂ ਡੇਢ ਸੌ ਰੁਪਈਆ ਜ਼ਿਆਦਾ ਰੇਟ ਹੈ। ਤੋ ਇਹਦਾ ਜਿਹੜਾ ਲਾਭ ਹੈ ਉਹ ਮਿਲ ਨੂੰ ਮਿਲੂਗਾ। ਤੇ ਵੀਹ ਮੈਗਾਵਾਟ ਬਿਜਲੀ ਜਿਹੜੀ ਹੈ ਪੀਐਸਪੀਸੀਐਲ ਨੂੰ ਮਿਲੂਗੀ, ਜਿਹੜੀ ਜਨਰੇਟ ਹੋਊਗੀ ਇੱਥੋਂ। ਤੇ ਬਾਕੀ ਕਿਉਂਕਿ ਫਤਿਹ ਸ਼ੂਗਰ ਜਿਹੜੀ ਹੈ ਅੱਜ ਕੀਤੀ ਹੈ, ਉਹ ਕਿਲੋ ਕਿਲੋ ਦੇ ਪੈਕਟਾਂ 'ਚ ਵੀ ਸ਼ੁਰੂ ਕੀਤੀ ਜਾ ਰਹੀ ਹੈ। ਛੋਟੇ ਜਿਹੜੇ ਅ, ਬਿਲਕੁਲ ਛੋਟੇ ਜਿਹੜੇ ਹੋਟਲਾਂ ਦੇ ਵਿੱਚ ਆਪਾਂ ਨੂੰ ਪੈਕਟ ਮਿਲਦੇ ਆ ਇੱਕ ਕੱਪ ਦੇ ਵਿੱਚ ਪਾਉਣ ਵਾਸਤੇ, ਉਹ ਵੀ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਲਫਰ ਰਹਿਤ ਖੰਡ ਹੈ ਜੋ ਲੇਟੈਸਟ ਮਾਡਲ ਹੈ। ਤੇ ਮੈਂ ਸਾਰੇ ਇ- ਇਸ ਮਿਲ ਦੇ ਜਿਹੜੇ ਮ- ਜਿਨ੍ਹਾਂ ਨੇ ਮਿਹਨਤ ਕੀਤੀ, ਮਜ਼ਦੂਰਾਂ ਨੇ, ਨਾਲ ਨਾਲ ਉਹਨਾਂ ਦੇ ਆਫੀਸਰ ਸਾਹਿਬਾਨ, ਪ੍ਰਬੰਧਕ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨ ਦਾ, ਸਾਡੇ ਚੇਅਰਮੈਨ ਸਾਹਿਬ ਸ਼ੂਗਰ ਮਿਲ ਦੇ, ਸ਼ੂਗਰ ਫੈਡ ਦੇ ਜਿੰਨੇ ਵੀ ਅਧਿਕਾਰੀ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਗੰਨੇ ਦੀ ਜਿਹੜੀ ਫਸਲ ਹੈ ਉਹਦੀ ਵਧਾ ਰਹੇ ਹਾਂ ਤੇ ਨਾਲ ਨਾਲ ਦੂਰ ਕਿਤੇ ਆਲੇ ਦੁਆਲੇ ਦੀਆਂ ਮਿੱਲਾਂ ਜਾਣਾ ਪੈਂਦਾ ਸੀ, ਉਹ ਵੀ ਜਿਹੜੀ ਹੈ ਖੱਜਲ ਖੁਆਰੀ ਜਿਹੜੀ ਹੈ ਉਹ ਘੱਟ ਹੋ ਜਾਊ।
ਮਾਨ ਸਾਹਿਬ, ਬਕਾਏ ਰਾਸ਼ੀ ਅਤੇ ਮੁ- ਸਮਰਥਨ ਮੁੱਲ ਦੇ ਵਾਧੇ ਲਈ ਇੰਤਜ਼ਾਰ ਕਰ ਰਹੇ ਨੇ ਕਿਸਾਨ, ਕੀ ਗੰਨੇ ਦਾ?
ਹਾਂਜੀ, ਅੱਜ ਇਹ ਵੀ ਫੈਸਲਾ ਕਰ ਲਿਆ ਗਿਆ, ਚਾਰ ਸੌ ਸੋਲਾਂ ਰੁਪਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ, ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਜੀ। ਸਾਰੇ ਦੇਸ਼ ਤੋਂ ਵੱਧ ਹੈ, ਪਹਿਲਾਂ ਵੀ ਵੱਧ ਸੀ, ਹਰਿਆਣੇ ਤੋਂ ਵੀ ਵੱਧ ਹੈ, ਕਿਉਂਕਿ ਆਮ ਤੌਰ ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ ਹੈ। ਤੋਂ ਚਾਰ ਸੌ ਸੋਲਾਂ ਰੁਪਏ ਦਾ ਭਾਅ ਜਿਹੜਾ ਫਿਕਸ ਕੀਤਾ ਗਿਆ ਤੇ ਬਸ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਮਿੱਲਾਂ ਜਿਹੜੀਆਂ ਨੇ ਚੱਲ ਪੈਣਗੀਆਂ।
ਸੀਐਮ ਸਾਹਿਬ, ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਘਾਟ ਸੀ ਤੇ ਪਠਾਨਕੋਟ ਜ਼ਿਲ੍ਹੇ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਦੇਖੋ ਜੀ, ਇੱਥੇ ਗੰਨੇ ਦੀ ਪ੍ਰੋਡਕਸ਼ਨ ਹੈਗੀ ਹੈ, ਸਰਕਾਰ ਵੀ ਕ੍ਰੌਪ ਡਾਈਵਰਸਿਫਿਕੇਸ਼ਨ ਨੂੰ ਐਪਰੀਸ਼ੀਏਟ ਕਰ ਰਹੀ ਹੈ ਵੀ ਝੋਨੇ ਦੀ ਫਸਲ ਚੋਂ ਜਾਂ ਕਣਕ ਦੀ ਤੇ ਝੋਨੇ ਦੀ ਜਿਹੜੀ ਚੱਕਰ ਹੈ ਉਹਦੇ ਚੋਂ ਨਿਕਲੀਏ, ਤਾਂ ਜੇ ਗੰਨੇ ਦਾ ਮੁੱਲ ਵਧੀਆ ਮਿਲਣ ਲੱਗ ਜੂਗਾ ਤਾਂ ਜੇ ਪੱਚੀ ਸੌ ਤੋਂ ਕਿਸਾਨ ਤੋਂ ਵੱਧ ਕੇ ਹੁਣ ਪਚੱਤਰ ਸੌ ਦੇ ਨੇੜੇ ਹੋ ਗਿਆ, ਤਿੰਨ ਗੁਣਾ ਵੱਧ ਜਿਹੜਾ ਪ੍ਰੋਡਕਸ਼ਨ ਵੀ ਉਸੇ ਹਿਸਾਬ ਨਾਲ ਹੋਊਗੀ ਤੇ ਉਹ ਉਸ ਹਿਸਾਬ ਨਾਲ ਫਿਰ ਰੋਜ਼ਗਾਰ ਵੀ ਜਨਰੇਟ ਹੋਊਗਾ। ਸੋ ਓਵਰਆਲ ਸਾਰਾ ਕੁਝ, ਜੇ ਕੋਈ ਕੋਈ ਵੀ ਫੈਕਟਰੀ ਜੇ ਤਿੰਨ ਗੁਣਾ ਵੱਧ ਉਹਦੀ ਕਪੈਸਿਟੀ ਵਧਾ ਦਈਏ ਤਾਂ ਫਿਰ ਤਿੰਨ ਗੁਣਾ ਵੱਧ ਲੇਬਰ ਹੋਊਗੀ, ਤਿੰਨ ਗੁਣਾ ਵੱਧ ਪ੍ਰੋਡਕਸ਼ਨ ਹੋਊਗੀ, ਤਿੰਨ ਗੁਣਾ ਵੱਧ ਫਾਇਦੇ ਹੋਣਗੇ। ਉਹ ਜਿਹੜਾ ਕਿਉਂਕਿ ਸਹਿਕਾਰੀ ਮਿੱਲ ਹੈ, ਇਹਦਾ ਫਾਇਦਾ ਇਸੇ ਮਿੱਲ ਦੀ ਵਿੱਚ ਹੀ ਲੱਗੂਗਾ ਸਾਰਾ। ਸੋ ਮੈਨੂੰ ਲੱਗਦਾ ਵੀ ਬਹੁਤ ਇਤਿਹਾਸਕ ਕਦਮ ਹੈ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਵਾਲੇ ਦਿਨ ਵੀ ਚੱਲ ਰਹੇ ਨੇ, ਜਿੱਥੇ ਸਾਨੂੰ ਸਭ ਨੂੰ ਮਿਹਨਤ ਕਰਕੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਜਿਹੜਾ ਉਹ ਵੀ ਸਾਕਾਰ ਹੋਊਗਾ ਜੀ।
ਕਿਸਾਨ ਧਰਨਾ ਦੇ ਰਹੇ ਚੰਡੀਗੜ੍ਹ 'ਚ ਆਪਣੇ ਮੰਗਾਂ ਨੂੰ ਲੈ ਕੇ।
ਜਿਹੜੀਆਂ ਸੈਂਟਰ ਨਾਲ ਰਿਲੇਟਡ ਮੰਗਾਂ ਨੇ ਜੀ, ਉਹ ਉਹਨਾਂ ਲਈ ਉਹ ਜਿਹੜੀਆਂ ਉਹਨਾਂ ਦਾ ਸੰਘਰਸ਼ ਜਾਰੀ ਹੈ ਤੇ ਬਿਲਕੁਲ ਸੈਂਟਰ ਨੂੰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ। ਜੋ ਪੰਜਾਬ ਨਾਲ ਰਿਲੇਟਡ ਮੰਗਾਂ ਨੇ, ਅਸੀਂ ਸਮੇਂ-ਸਮੇਂ ਤੇ ਉਹਨਾਂ ਨਾਲ ਗੱਲ ਵੀ ਕਰਦੇ ਰਹਿੰਦੇ ਹਾਂ, ਕਿਸਾਨ ਮਿਲਣੀ ਵੀ ਕਰਦੇ ਰਹਿੰਦੇ ਹਾਂ ਤੇ ਪੰਜਾਬ ਦੀਆਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਵੀ ਜਿਹੜੀਆਂ ਨੇ ਕਿਸਾਨ ਪੱਖੀ ਨੇ, ਭਾਵੇਂ ਉਹ ਨਹਿਰੀ ਪਾਣੀਆਂ ਨੂੰ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਬਾਅਦ ਖੇਤਾਂ ਤੱਕ ਪਹੁੰਚਾਉਣਾ, ਦਿਨੇ ਬਿਜਲੀ ਦੇਣਾ, ਮੰਡੀਆਂ ਦੇ ਵਿੱਚ ਸੁਚਾਰੂ ਪ੍ਰਬੰਧ ਕਰਕੇ ਉਹਨਾਂ ਦੀ ਫਸਲ ਜਾਂ ਖੱਜਲ ਖੁਆਰੀ ਜਿਹੜੀ ਹੈ ਉਹ ਉਹ ਨਾ ਹੋਵੇ ਉਹਦੇ ਲਈ ਪ੍ਰਬੰਧ ਕਰਨਾ, ਤੇ ਜਿੰਨਾ ਵੀ ਖੇਤੀ ਪ੍ਰਧਾਨ ਸੂਬੇ ਲਈ ਹੋ ਸਕਦਾ ਹੈ ਅਸੀਂ ਉਹ ਵੱਧ ਤੋਂ ਵੱਧ ਕਰ ਰਹੇ ਹਾਂ। ਬਾਕੀ ਸੈਂਟਰ ਸਰਕਾਰ ਨੂੰ ਵੀ ਐਮਐਸਪੀ ਜਾਂ ਜਿਹੜੀਆਂ ਪੂਰੇ ਦੇਸ਼ ਨਾਲ ਸੰਬੰਧਿਤ, ਹੋਰ ਸੂਬੇ ਨਾਲ ਸੰਬੰਧਿਤ ਵੀ ਮੰਗਾਂ ਹੈਗੀਆਂ ਨੇ ਕਿਸਾਨਾਂ ਦੀਆਂ, ਉਹਨਾਂ ਵੱਲ ਧਿਆਨ ਦੇਣਾ।
ਪੰਜਾਬ ਸਰਕਾਰ ਨੇ ਕਿਹਾ ਸੀਗਾ ਜਿਸ ਤਰ੍ਹਾਂ
ਕੀ ਰੇਤ ਉਸਕਾ ਖੇਤ, ਇਹ ਪਾਲਿਸੀ ਸ਼ੁਰੂ ਕੀਤੀ ਸੀ, ਲੇਕਿਨ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹਨਾਂ ਨੇ ਕਿਹਾ ਕਿ ਇਸ ਪਾਲਿਸੀ ਦੇ ਅਧੀਨ ਜਿਹੜਾ ਮਾਈਨਿੰਗ ਮਾਫੀਆ ਉਹ ਬੜਾ ਹੈਵੀ ਹੈਗਾ, ਮਾਈਨਿੰਗ ਮਾਫੀਆ ਧੜੱਲੇ ਕੰਮ ਕਰ ਰਿਹਾ।
ਦੇਖੋ ਜੀ, ਜਿਨ੍ਹਾਂ ਨੁਕਸ ਕੱਢਣਾ ਉਹ ਤਾਂ ਕੱਢਣੇ ਕੱਢਣਾ, ਉਹਨਾਂ ਨੇ ਤਾਂ ਉਹ ਤਾਂ ਇਸੇ ਕੰਮ ਤੇ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ, ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ। ਜਦੋਂ ਅਸੀਂ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ, ਜਦ ਕਿ ਹਾਈ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚੁਕਾਓ, ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ। ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ, ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ, ਤੁਹਾਡੇ ਕੈਮਰੇ 'ਚ ਫੋਟੋ ਪਈਆਂ ਹੋਣੀਆਂ ਹਨਾ, ਉਹ ਉਹ ਆ ਜਾਂਦੇ ਸੀ, ਆ ਕੇ ਪਜਾਮੇ ਟੰਗ ਕੇ ਹੜ੍ਹਾਂ 'ਚ ਦੇਖ ਕੇ, ਉਹ 'ਚ ਬਾਅਦ 'ਚ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ, ਪਤਾ ਨਹੀਂ ਕੀ ਦੱਸਿਆ। ਹਜੇ ਤੱਕ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ ਓਰੀਜਨਲ ਨੇ, ਆਰਗੈਨਿਕ ਨੇ ਬੀਜੇਪੀ ਦੇ, ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ ਹਨਾ, ਤੇ ਜਿੰਨੇ ਵੀ ਜਾਖੜ ਸਾਹਿਬ ਵੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ, ਉਹੀ ਦਵਾ ਦਿਓ ਜੀ ਤੁਸੀਂ, ਬਾਕੀ ਬਾਅਦ 'ਚ ਦੇਖ ਲਾਂਗੇ।
ਸਰ, ਇੱਕ
ਜੀ ਸਾਹਿਬ, ਉਹਨਾਂ ਦਾ ਕਹਿਣਾ ਜੀ ਮਾਈਨਿੰਗ ਮਤਲਬ ਮਿੱਟੀ ਕੱਢਣ ਦੇ ਨਾਲ ਮਾਈਨਿੰਗ ਹੋ ਰਹੀ ਹੈ ਇਲੀਗਲ ਦਰਿਆ 'ਚ, ਦਰਿਆ ਦੀ ਰੇਤ ਕੱਢੀ
ਦਰਿਆ ਪੁੱਟੇ ਜਾ ਰਹੇ ਨੇ ਜੀ।
ਅਸ਼ਵਨੀ ਸ਼ਰਮਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ, ਕੋਈ ਹੋਰ ਗੱਲ ਕਰੋ, ਵਧੀਆ ਗੱਲ।
ਸਰ, ਇੱਕ ਪੋਰਟਲ ਚੱਲਦੀ ਹੈ ਤੁਹਾਡੀ ਜੀ ਲੋਕਲ, ਇੱਕ ਪੋਰਟਲ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ।
ਗੁਰਦਾਸਪੁਰ ਚ ਮੈਡੀਕਲ ਪੱਖੋਂ ਬੜਾ ਪਿੱਛੇ ਹੈ ਜੀ।
ਹਾਂਜੀ
ਇੱਕ ਪੋਰਟਲ ਚੱਲਦੀ, ਸੀਐਮ ਪੋਰਟਲ ਸਰ ਚੱਲਦੀ ਨੇ, ਉੱਤੇ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ, ਪਰ ਦੋ ਦੋ ਮਹੀਨੇ ਦੇ ਅੱਗੇ ਕੋਈ ਕਾਰਵਾਈ ਨਹੀਂ ਹੁੰਦੀ।
ਹਾਂਜੀ। ਨਹੀਂ ਜੀ, ਹੁੰਦੀ ਹੈ ਜੀ ਕਾਰਵਾਈ, ਉਹ ਮੇਰੇ ਕੋਲ ਹੀ ਆਉਂਦੀਆਂ ਨੇ ਜੀ।
ਸਰ, ਇੱਕ ਮੇਰੀ ਸਰ ਪਰਸਨਲ ਦੋ ਮਹੀਨੇ ਹੋ ਗਏ ਸਰ, ਦੋ ਮਹੀਨੇ ਤੋਂ ਸਰ ਉੱਤੇ ਕੋਈ ਕਾਰਵਾਈ ਨਹੀਂ।
ਤੁਹਾਡੀ ਹੋ ਸਕਦੀ ਹੈ ਪਰਸਨਲ, ਕੋਈ ਨਿੱਜੀ ਹੋ ਸਕਦੀ, ਮੈਨੂੰ ਦੱਸ ਦਿਓ, ਕੋਈ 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 ਗੱਲ ਨਹੀਂ, ਹੋ ਜਾਊਗੀ। ਪਹਿਲਾਂ ਪਹਿਲਾਂ ਮੈਨੂੰ ਦੱਸੋ, ਅਸ਼ਵਨੀ ਸ਼ਰਮਾ ਜੀ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ ਬਾਰਾਂ ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ, ਪ੍ਰੈਸ ਫਿਰ ਮੈਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਓਨਾ ਚਿਰ ਆਊਂਗਾ। ਅਸ਼ਵਨੀ ਸ਼ਰਮਾ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਪ੍ਰੈਸ ਕਾਨਫਰੰਸ ਹੱਥ ਪਾਓ, ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ?
ਸਰ, ਗੁਰਦਾਸਪੁਰ ਮੈਡੀਕਲ ਪੱਖੋਂ ਬੜਾ ਪਿੱਛੇ ਹੈ ਜੀ। ਅੱਜ ਬੜੇ ਮੰਤਰੀ ਹੋਏ, ਬੜੇ ਵੱਡੇ ਵੱਡੇ ਆਏ ਆ, ਪਰ ਗੁਰਦਾਸਪੁਰ ਅੱਜ ਵੀ ਜਦੋਂ ਐਮਰਜੈਂਸੀ ਪੈਂਦੀ ਹੈ, ਅੰਮ੍ਰਿਤਸਰ ਜਾਣਾ ਪੈਂਦਾ।
ਕੱਲਾ ਗੁਰਦਾਸਪੁਰ ਨਹੀਂ ਜੀ, ਪੰਜਾਬ ਦਾ ਹੀ ਇਹਨਾਂ ਨੇ ਬੇੜਾ ਗਰਕ ਕੀਤਾ ਪਹਿਲਾਂ ਤਿੰਨ ਜਿਹੜੀਆਂ ਸਰਕਾਰਾਂ ਸੀ, ਜਿੰਨੇ ਜਿੰਨੀ ਵਾਰ ਵੀ ਆਏ ਨੇ ਅਕਾਲੀ ਦਲ, ਬੀਜੇਪੀ ਵੀ ਆਈ ਹੈ ਇਕੱਠੇ, ਬੀਜੇਪੀ ਨੇ ਇਕੱਲੇ ਵੀ ਲੜ ਕੇ ਦੇਖਿਆ, ਸੈਂਟਰ 'ਚ ਬੀਜੇਪੀ ਇਸ ਵਕਤ ਇਕੱਲੀ ਹੈ। ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ। ਦੱਸੋ ਕਿਹੜਾ ਕੰਮ ਹੈ? ਸਕੂਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਹਸਪਤਾਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਟੋਲ ਪਲਾਜ਼ੇ ਲਾਏ ਹੋਏ ਸੀ, ਕੋਈ ਕੰਮ ਨਹੀਂ ਹੋਇਆ ਸੀ। ਹੁਣ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ, ਜਿਹਦੇ 'ਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ, ਜਿਹਦੇ ਵਿੱਚ ਟੋਲ ਪਲਾਜ਼ੇ ਸਤਾਰਾਂ ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ, ਬਾਹਠ ਤਰੇਹਠ ਲੱਖ ਰੁਪਇਆ ਪਰ ਡੇ ਬਚਦਾ ਜੀ ਲੋਕਾਂ ਦਾ, ਉਹ ਬੰਦ ਹੋ ਗਏ। ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ, ਪਰ ਚੱਲੀ ਜਾਂਦੇ ਸੀ, ਅਸੀਂ ਬੰਦ ਕਰਤੇ ਆ ਕੇ। ਹੈ ਜੀ, ਐਸ ਐਸ ਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ ਇੱਕ ਸੜਕ ਸੁਰੱਖਿਆ ਦੇ ਵਿੱਚ ਨੰਬਰ ਇੱਕ, ਹੋਰ ਸੂਬੇ ਵੀ ਸਾਥੋਂ ਸਿੱਖ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਸ ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ? ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ। ਤੇ ਬਿਜਲੀ ਦੇ ਵਿੱਚ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਫ੍ਰੀ ਹੈ, ਠੀਕ ਹੈ? ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ, ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ, ਤੇ ਉੱਥੋਂ ਬਿਜਲੀ ਪੈਦਾ ਹੋ ਰਹੀ ਹੈ। ਡੈਮਾਂ ਦੇ ਵਿੱਚ ਅਸੀਂ, ਮੈਂ ਹੁਣ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਇਆ ਕਿ ਬੀਬੀਐਮਬੀ ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ, ਅਸੀਂ ਪੰਜਾਬ ਦਾ ਹੱਕ ਹੈ ਉੱਤੇ ਬੀਬੀਐਮਬੀ ਤੇ ਉਹ ਪੰਜਾਬ ਦੀ ਹੈ। ਚੰਡੀਗੜ੍ਹ ਦਾ ਮੁੱਦਾ, ਉਹਦੇ ਵਿੱਚ ਮੈਂ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ, ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ ਕਿਉਂਕਿ ਇਹ ਪੰਜਾਬ ਦੇ ਹੱਕ ਰਾਖਵੇਂ ਨੇ। ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ, ਪੰਜਾਬ ਸਰਕਾਰ ਨਾਲ ਖੜਦੀ ਹੈ।
ਜਲੰਧਰ ਜਿਹੜੀ ਘਟਨਾ ਵਾਪਰੀ ਹੈਗੀ, ਮੰਦਭਾਗੀ ਘਟਨਾ ਵਾਪਰੀ ਜਲੰਧਰ ਵਿੱਚ, ਉੱਥੇ
ਦੇਖੋ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ, ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਣਮਨੁੱਖੀ ਘਿਨਾਉਣੇ ਜੁਰਮਾਂ ਲਈ। ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਸਖਤ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ, ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰ ਸਕਦੇ।
ਸੀਐਮ ਸਾਹਿਬ, ਇੱਕ ਹੈਲਥ ਪੁਆਇੰਟ ਆਫ ਵਿਊ ਨਾਲ ਪ੍ਰੋਬਲਮ ਹੈ, ਕਾਰਡੀਓਲੋਜੀ ਤੇ ਨਿਊਰੋਲੋਜੀ ਦੇ ਨਿਊਰੋਲੋਜੀ ਦੇ ਡਾਕਟਰ ਨਹੀਂ ਹੈਗੇ, ਨਿਊਰੋਲੋਜਿਸਟ ਨਹੀਂ ਇੱਥੇ ਹੈਗੇ, ਨਿਊਰੋ ਸਰਜਨ ਨਹੀਂ ਹੈਗੇ। ਸਾਨੂੰ ਇਹ ਬਹੁਤ ਪ੍ਰੋਬਲਮ ਆ ਰਹੀ।
ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਏ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ, ਬਾਅਦ 'ਚ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ। ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਅਸੀਂ ਰੱਖਣੇ, ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ, ਭੱਤਾ ਵੀ ਦੇਵਾਂਗੇ ਬਾਰਡਰ ਏਰੀਏ ਦੇ ਅਲਾਉਂਸ ਦਾ, ਪਰ ਤੁਹਾਨੂੰ ਦੋ ਸਾਲ ਘੱਟੋ ਘੱਟ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਊ, ਚਾਹੇ ਟੀਚਰ ਚਾਹੇ ਉਹ ਡਾਕਟਰ, ਖਾਸ ਤੌਰ ਤੇ ਸਿਹਤ ਸੇਵਾਵਾਂ ਜਾਂ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਹ ਉਹਨਾਂ ਦੇ ਮਾਮਲੇ 'ਚ।
ਸਰ, ਮੈਡੀਕਲ ਕਾਲਜ ਦੀ ਗੱਲ ਵਿੱਚ ਰਹਿ ਗਈ, ਮੈਡੀਕਲ ਹਸਪੀਟਲ ਗੁਰਦਾਸਪੁਰ ਨੂੰ ਵੱਡਾ ਮਿਲੇਗਾ? ਕਿਉਂਕਿ ਬਹੁਤ ਪ੍ਰੋਬਲਮ ਹੈ ਗੁਰਦਾਸਪੁਰ ਦੇ।
ਤੁਸੀਂ ਸਵਾਲ ਬਹੁਤ ਵਧੀਆ ਨੇ, ਤੁਸੀਂ ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕਰੋ। ਬਹੁਤ ਕੁਝ ਪੰਜਾਬ ਦੇ ਵਿੱਚ ਗੱਡੀ ਲੀਹ ਤੇ ਵਿਕਾਸ ਵਾਲੀ ਜਿਹੜੀ ਹੈ ਚੜ੍ਹ ਵੀ ਗਈ ਹੈ ਤੇ ਤੇਜ਼ ਵੀ ਹੋ ਰਹੀ ਹੈ ਸਪੀਡ ਉਹਦੀ। ਆਉਣ ਵਾਲੇ ਦਿਨਾਂ 'ਚ ਬਹੁਤ ਜਿਹੜੀਆਂ ਬਾਰਡਰ ਏਰੀਆ, ਖਾਸ ਤੌਰ ਤੇ ਸਾਡੇ ਜਿਵੇਂ ਤਰਨ ਤਾਰਨ ਦੇ ਵਿੱਚ ਕੋਈ ਕੁੜੀਆਂ ਦਾ ਕਾਲਜ ਨਹੀਂ ਸੀ, ਬੜੀ ਲੋਕਾਂ ਨੇ ਮੰਗ ਕੀਤੀ ਬਾਈ ਇਲੈਕਸ਼ਨ 'ਚ, ਤੇ ਅਸੀਂ ਕੁੜੀਆਂ ਦੇ ਕਾਲਜ ਦਾ ਵੀ ਜਿਹੜਾ ਉੱਥੇ ਫਾਈਲਾਂ ਤਿਆਰ ਹੋ ਰਹੀਆਂ ਨੇ ਹੁਣ। ਤੇ ਜਿਹੜਾ ਤਰਨ ਤਾਰਨ ਸ਼ਹਿਰ ਦੇ ਵਿੱਚ ਇੱਕ ਓਵਰਬ੍ਰਿਜ ਸੀਗਾ ਜਿਹੜਾ ਜੰਡਿਆਲਾ ਗੁਰੂ ਨੂੰ ਟਰੈਕ ਜਾਂਦਾ, ਫਾਟਕ ਕਹਿੰਦੇ, ਜੰਡਿਆਲਾ ਗੁਰੂ ਵਾਲਾ ਫਾਟਕ ਕਹਿੰਦੇ ਆ, ਪੂਰਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸੀ, ਉਹ ਵੀ ਬਣ ਰਿਹਾ ਜੀ।
ਸਰ, ਇੱਕ ਸਵਾਲ ਹੈ, ਦੋ ਹਜ਼ਾਰ ਚੌਵੀ ਚ ਦੋ ਹਜ਼ਾਰ ਚੌਵੀ ਦਸਵੇਂ ਮਹੀਨੇ ਪੰਦਰਾਂ ਤਰੀਕ ਨੂੰ ਇੱਕ ਬਾਰਾਂ ਸਾਲ ਦੀ ਕੁੜੀ ਨਾਲ ਗੁਰਦਾਸਪੁਰ ਦੀ ਪਰ ਗਲਤ ਹਰਕਤ ਕੀਤੀ ਗਈ ਚਾਰ ਮੁੰਡਿਆਂ ਨੇ, ਤੇ ਗੁਰਦਾਸਪੁਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਉਹਨਾਂ ਤੇ ਪਰਚਾ ਵੀ ਹੋਇਆ, ਉਹਨਾਂ ਤੇ ਪਰਚਾ ਹੋ ਚੁੱਕਾ ਆ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ।
ਕੋਈ ਗੱਲ ਕੋਈ ਗੱਲ ਮੈਂ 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 ਇਹਦੇ ਬਾਰੇ ਮੈਂ ਚੱਕ ਮੈਂ ਇਹਦੇ ਬਾਰੇ ਪਤਾ ਕਰ ਲੈਣਾ।
ਸਰ ਸਰ ਅਨੰਦਪੁਰ ਸਾਹਿਬ ਸੀਐਮ ਸਾਹਿਬ ਪ੍ਰੋਗਰਾਮ ਕਰਾਇਆ ਗਿਆ ਤਿੰਨ ਸੌ ਸਾਲਾਂ ਤੇ ਅਮਨ ਅਰੋੜਾ ਜੀ ਨੇ
ਕਿਹਾ ਜੀ ਪੀਐਮ ਸਾਹਿਬ ਨੂੰ ਸੱਦਿਆ ਸੀ, ਲੇਕਿਨ ਉਹ ਆਏ ਨਹੀਂ।
ਉਹਨਾਂ ਦੀ ਮਰਜ਼ੀ ਹੈ ਜੀ, ਹੁਣ ਅਸੀਂ ਐਂ ਧੱਕੇ ਨਾਲ ਤਾਂ ਲਿਆ ਨਹੀਂ ਸਕਦੇ, ਪਰ ਅਸੀਂ ਸਾਰਿਆਂ ਨੂੰ ਬੁਲਾਇਆ ਸੀਗਾ। ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕਿ ਉਹ ਆਉਣ ਜਾਂ ਨਾ ਆਉਣ, ਜਾਂ ਉਹਨਾਂ ਦੀ ਸ਼ਰਧਾ ਕਿੰਨੀ ਕੁ ਹੈ ਉਸ ਉਸ ਪ੍ਰਤੀ ਜਾਂ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀ ਕੁ ਸ਼ਰਧਾ ਹੈ, ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ, ਜਿਹੜਾ ਕਿ ਮਤਲਬ ਅ, ਅ, ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ।
ਮਾਨ ਸਾਹਿਬ, ਅੱਜ ਛੱਬੀ ਗਿਆਰਾਂ
ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਛੱਡੀ ਔਰ ਅ, ਹਜੇ ਵੀ ਉੱਥੇ ਅ, ਜਿਹੜੇ ਪ੍ਰੋਗਰਾਮ ਜਾਰੀ ਨੇ, ਅ, ਹਜੇ ਚੱਲਦੇ ਰਹਿਣਗੇ, ਚਾਹੇ ਉਹ ਲਾਈਟ ਐਂਡ ਸਾਊਂਡ ਹੈ, ਚਾਹੇ ਉਹ ਵਿਧਾਨ ਸਭਾ 'ਚ ਮੌਕ ਸੈਸ਼ਨ ਹੋ ਰਿਹਾ ਸਟੂਡੈਂਟਸ ਦਾ, ਤੇ ਨਾਲ ਨਾਲ ਟੈਂਟ ਸਿਟੀ ਵੀ ਉੱਥੇ ਹੀ ਰਹਿਣਗੇ, ਤੇ ਜਦੋਂ ਵੀ ਜਿੰਨੀ ਵੀ ਸ਼ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ, ਉਹ ਜਾ ਕੇ ਉੱਥੇ ਦਰਸ਼ਨ ਕਰ ਸਕਦੀ ਹੈ।
ਮਾਨ ਸਾਹਿਬ, ਅੱਜ ਛੱਬੀ ਗਿਆਰਾਂ ਜੀ।
ਬਹੁਤ ਬਹੁਤ ਧੰਨਵਾਦ।